ਔਰ ਭਗਵੰਤ ਮਾਨਾ, ਤੂੰ ਨਾ ਸਿੱਖ ਆ, ਨਾ ਤੂੰ ਪੰਜਾਬੀ ਆ, ਤੂੰ ਇੱਕ ਲੋਟੂ ਟੋਲੇ ਦਾ ਵਿੱਚ ਲਟੇਰਾ ਬਣ ਕੇ ਵੜ ਗਿਆ। ਤੂੰ ਕੇਜਰੀਵਾਲ ਦੇ ਨਾਲ ਰਲ ਕੇ ਪੰਜਾਬ ਲੁੱਟਣ ਲਈ ਆਇਆ। ਇਹਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਅਕਾਲ ਤਖਤ ਸਾਹਿਬ ਜਿਹਦੀ ਤੂੰ ਤੋਹੀਨ ਕਰ ਰਿਹਾ, ਇਹਨੂੰ ਕੋਈ ਵੀ ਪੰਜਾਬੀ ਨਾਨਕ ਨਾਮ ਲੇਵਾ ਉਹਨੂੰ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਮਾਣ ਨਾਲ ਕਹਿਣਾ ਕਿ ਬਾਬਾ ਬੁੱਢਾ ਸਿੰਘ ਸਾਡੇ ਵੱਡੇ ਵਡੇਰੇ, ਬਾਬਾ ਬੁੱਢਾ ਸਾਹਿਬ ਸਾਡੇ ਵੱਡੇ ਰੰਧਾਵਿਆਂ ਦੇ ਸਭ ਤੋਂ ਵੱਡੇ ਹੋਏ ਨੇ। ਉਹ ਪਹਿਲੇ ਹੈੱਡ ਗ੍ਰੰਥੀ ਬਣੇ ਸੀ ਉੱਥੇ ਦਰਬਾਰ ਸਾਹਿਬ ਦੇ, ਤੇ ਉਸ ਗੋਲਕ ਦੇ ਉੱਤੇ ਤੂੰ ਦੁਸ਼ਟਾ ਉਂਗਲ ਕਰ ਰਿਹਾ। ਅਸੀਂ ਗੁਰੂ ਦੀ ਗੋਲਕ 'ਚ ਪੈਸਾ ਪਾ ਕੇ ਆਉਂਦੇ ਆ, ਉਹ ਗੁਰੂ ਦਾ ਪੈਸਾ ਜਿੱਥੇ ਮਰਜ਼ੀ ਲੱਗੇ, ਤੂੰ ਕੌਣ ਉਹਦੇ ਤੇ ਕਿੰਤੂ ਪਰੰਤੂ ਕਰਨ ਵਾਲਾ? ਮੁਲਜ਼ਮ ਜਿਹੜਾ ਉਹ ਨਹੀਂ ਕਹਿੰਦਾ ਹੁੰਦਾ ਜੱਜ ਨੂੰ ਕਿ ਮੈਨੂੰ ਆਹ ਆਹ ਚੀਜ਼ਾਂ ਚਾਹੀਦੀਆਂ ਨੇ। ਤੂੰ ਅਕਾਲ ਤਖਤ ਸਾਹਿਬ ਤੇ ਮੁਲਜ਼ਮ ਬਣ ਕੇ ਚੱਲਿਆ, ਤੇ ਮੈਨੂੰ ਰੋਸ ਜਥੇਦਾਰ ਅਕਾਲ ਤਖਤ ਤੇ ਵੀ ਆ, ਜਿਹੜਾ ਬੰਦਾ ਆਪਣੇ ਨਾਲ ਸਿੰਘ ਨਹੀਂ ਲਾਉਂਦਾ ਤੇ ਉਹਨੂੰ ਪਤਿਤ ਸਿੰਘ ਉਹਨੂੰ ਕਹਿੰਦੇ ਨੇ ਜਥੇਦਾਰ ਸਾਹਿਬ, ਜਿਹਨੇ ਅੰਮ੍ਰਿਤ ਛਕ ਕੇ ਤੋੜਿਆ ਹੋਵੇ, ਜਿਵੇਂ ਮਨਪ੍ਰੀਤ ਬਾਦਲ ਨੇ ਤੋੜਿਆ ਸੀ, ਉਹ ਪਤਿਤ ਸਿੰਘ ਆ। ਇਹ ਤੇ ਸਿੰਘ ਹੀ ਹੈ ਨਹੀਂ, ਇਹਦੇ ਸਿਰ ਤੇ ਵਾਲ ਹੈ ਨਹੀਂ ਤੇ ਦਾੜ੍ਹੀ ਹੈ ਨਹੀਂ, ਤੇ ਤੂੰ ਉਹਨੂੰ ਅਕਾਲ ਤਖਤ ਤੇ ਸੱਦਣ ਦਾ ਮਤਲਬ ਹੀ ਨਹੀਂ ਸੀ ਬਣਦਾ। ਅੱਜ ਕੇਜਰੀਵਾਲ ਦੇ ਕਹਿਣ ਤੇ ਤੇ ਆਰਐਸਐਸ ਦੇ ਕਹਿਣ ਤੇ ਇਹ ਗੁਰਦੁਆਰਾ ਸਾਹਿਬ ਦੇ ਨਾਲ ਮੱਥਾ ਲਾਉਣਾ ਚਾਹੁੰਦਾ। ਇਹ ਪੰਜਾਬ ਦੇ ਬਾਬੇ ਨਾਨਕ ਦੇ, ਗੁਰੂ ਗੋਬਿੰਦ ਸਿੰਘ ਦੇ ਗੁਰਦੁਆਰਿਆਂ ਤੇ ਭਗਵੰਤ ਮਾਨ ਆਰਐਸਐਸ ਦਾ ਕਬਜ਼ਾ ਕਰਵਾਉਣਾ ਚਾਹੁੰਦਾ, ਕਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮੈਂ ਸਿੰਗਲਾ ਸਾਹਿਬ, ਯਾਰ ਤੂੰ ਕੰਮ ਬਹੁਤ ਕੀਤਾ, ਪਰ ਮੈਨੂੰ ਅਫਸੋਸ ਆ, ਜਿੱਤਣਾ ਤੂੰ ਚਾਹੀਦਾ ਸੀ ਤੇ ਜਿੱਤ ਕੇ ਜਿਹਨੂੰ ਭੇਜਿਆ ਉਹ ਤੇ ਆਪਣੇ ਪਿੰਡੋਂ ਹੀ ਹਾਰ ਗਈ। ਉਹ ਭਰਾਓ, ਉਹ ਖੋਤੇ ਘੋੜੇ ਦਾ ਪਛਾਣ ਰੱਖ ਲਿਆ ਕਰੋ। ਆ ਸਾਡਾ ਹੀਰਾ ਬੈਠਾ, ਇਹਦੇ ਕੋਲ ਅਸੀਂ ਸਲਾਹ ਲੈਂਦੇ ਸੀ, ਸਾਡੇ ਬਜ਼ੁਰਗ ਇਹਦੇ ਪਿਤਾ ਜੀ ਕੋਲੋਂ ਸਲਾਹ ਲੈਂਦੇ ਸੀ, ਤੇ ਤੁਸੀਂ ਪਤਾ ਨਹੀਂ ਕਿਹਦੀ ਸਲਾਹ ਤੇ ਚੱਲ ਪਏ। ਸੋ ਹੁਣ ਤੇ ਮਿਲਦੇ ਹੀ ਰਹਿਣਾ, ਪਰ ਪੰਜਾਬ ਦੇ ਵਿੱਚ ਤੁਸੀਂ ਹਨੇਰੀ ਲਿਆਂਦੀ ਸੀ, ਉਸ ਹਨੇਰੀ ਨੇ ਪੰਜਾਬ ਦੀ ਬਰਬਾਦੀ ਕਰ ਦਿੱਤੀ ਜੇ। ਤੇ ਸੰਗਰੂਰ ਵਾਲਿਓ, ਮਾਲਵੇ ਵਾਲਿਓ, ਇਸ ਹਨੇਰੀ ਨੂੰ ਹੁਣ ਤੁਸੀਂ ਰੋਕ ਕੇ ਦੁਬਾਰਾ ਪੰਜਾਬ ਨੂੰ ਉਹਨਾਂ ਲੀਹਾਂ ਤੇ ਲੈ ਕੇ ਆਉਣਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।